ਪਾਕਿਸਤਾਨ ਤੇ ਅਫਗਾਨਿਸਤਾਨ ਵਿਚਕਾਰ ਲੰਬੀ ਜੰਗਬੰਦੀ ਔਰ ਅਮ ਸਮਝੌਤੇ ਵਾਸਤੇ ਇਸਤੰਬੁਲ ਦੇ ਵਿੱਚ ਗੱਲਬਾਤ ਸ਼ੁਰੂ ਹੋ ਗਈ ਹੈ ਤਾਲਬਾਨਾਂ ਦੇ ਨਾਲ ਨਾਲ ਪਾਕਿਸਤਾਨ ਤੋਂ ਆਈਐਸਆਈ ਦੇ ਪ੍ਰਧਾਨ ਜਿਹੜੇ ਉਹ ਇਸ ਗੱਲਬਾਤ ਵਾਸਤੇ ਉੱਥੇ ਪਹੁੰਚੇ ਨੇ ਔਰ ਪਾਕਿਸਤਾਨ ਦੀ ਨੁਮਾਇੰਦਗੀ ਕਰ ਰਹੇ ਨੇ ਪਰ ਗੱਲਬਾਤ ਦੇ ਇਸ ਤੀਜੇ ਦੌਰ ਦੇ ਦੌਰਾਨ ਹੀ ਪਾਕਿਸਤਾਨ ਔਰ ਅਫਗਾਨਿਸਤਾਨ ਦੇ ਬਲੋਚਿਸਤਾਨ ਸੂਬੇ ਦੇ ਨਾਲ ਜੁੜੇ ਬਾਰਡਰ ਦੇ ਉੱਤੇ ਦੋਵੇਂ ਮੁਲਕਾਂ ਦੀਆਂ ਫੋਰਸਸ ਵਿਚਕਾਰ ਫਾਇਰਿੰਗ ਹੋਈ ਹੈ ਇਸ ਫਾਇਰਿੰਗ ਦੀ ਸ਼ੁਰੂਆਤ ਪਾਕਿਸਤਾਨ ਦਾ ਇਲਜ਼ਾਮ ਹੈ ਕਿ ਅਫਗਾਨਿਸਤਾਨ ਵੱਲੋਂ ਹੋਈਆਂ ਔਰ ਅਫਗਾਨਿਸਤਾਨ ਦਾ ਇਲਜ਼ਾਮ ਇਹ ਹੈ ਕਿ ਪਾਕਿਸਤਾਨ ਨੇ ਸਾਡੇ ਇਲਾਕਿਆਂ ਦੇ ਵਿੱਚ ਤਾਬੜ ਤੋੜ ਹਮਲੇ ਕੀਤੇ ਔਰ ਜੰਗਬੰਦੀ ਜਿਹੜੀ ਉਹਨੂੰ ਮੁਕਾਇਆ ਹੈ ਜਦ ਕਿ ਪਾਕਿਸਤਾਨ ਦੇ ਸਰਕਾਰੀ ਜ਼ਰੀਆਂ ਦਾ ਆਪਣੇ ਸਰਕਾਰੀ ਟੀਵੀ ਰਾਹੀਂ ਆਖਣਾ ਹੈ ਕਿ ਇਹ ਸ਼ੁਰੂਆਤ ਨੇ ਜਿਹੜੀਆਂ ਇਹ ਚਮਰ ਬਾਰਡਰ ਉੱਤੇ ਅਫਗਾਨ ਫੋਰਸਸ ਵੱਲੋਂ ਹੋਈਆਂ ਔਰ ਪਾਕਿਸਤਾਨ ਨੇ ਬੜਾ ਨਪਿਆ ਤੁਲਿਆ ਜਿਹੜਾ Onde vai habitar? ਯਾਦ ਰੱਖੇ ਕਿ ਦੋਵੇਂ ਮੁਲਕ ਗੱਲਬਾਤ ਕਰਕੇ ਅਮ ਸਮਝੌਤਾ ਕਰਨ ਲੱਗੇ ਜਾ ਰਹੇ ਨੇ ਪਰ ਸੋਸ਼ਲ ਮੀਡੀਆ ਦੇ ਉਤੇ ਦੋਵੇਂ ਮੁਲਕ ਇੱਕ ਦੂਸਰੇ ਦੇ ਖਿਲਾਫ ਤਾਬਰ ਤੋੜ ਬਿਆਨ ਨੇ ਜਿਹੜੇ ਉਹ ਵੀ ਦੇ ਰਹੇ ਨੇ ਯਾਦ ਰੱਖੇ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਅਫਗਾਨਿਸਤਾਨ ਦੇ ਤਾਲਬਾਨਾਂ ਵੱਲੋਂ ਇੱਕ ਪ੍ਰੇਡ ਦੇ ਮੌਕੇ ਇੱਕ ਤਰ੍ਹਾਂ ਦਾ ਚਲਾਇਆ ਗਿਆ ਸੀ ਜਿਹਦੇ ਚ ਇਹ ਸ਼ਬਦ ਵਰਤੇ ਗਏ ਸਨ ਕਿ ਇਸਲਾਮਾਬਾਦ ਨੂੰ ਅਗਲਾ ਦਾਂਗੇ ਔਰ ਅਫਗਾਨਿਸਤਾਨ ਦਾ ਚਿੱਟਾ ਝੰਡਾ ਲਾਹੌਰ ਦੇ ਕਿਲੇ ਦੇ ਉੱਤੇ ਲਹਿਰਾਵਾਂਗੇ ਇਸ ਤੋਂ ਬਾਅਦ ਹੁਣ ਇਹ ਗੱਲਬਾਤ ਕਿਸੇ ਨਤੀਜੇ ਤੇ ਪਹੁੰਚੀ ਹੈ ਜਾਂ ਨਹੀਂ ਪਰ ਇਹ ਤਾਜ਼ਾ ਫਾਇਰਿੰਗ ਦਾ ਮਾਮਲਾ ਜਿਹੜਾ ਇਹ ਗੱਲਬਾ Serpão da Zeruna Zeronda